ਪਿੰਡ ਫੁੱਲੋ ਮਿੱਠੀ ਦੇ ਨੌਜਵਾਨ ਪਾਣੀ ਦੇ ਰਿਹਾ ਸਿਵਿਆਂ 'ਚ ਬੂਟਿਆਂ ਨੂੰ। ਮੀਂਹ ਪੈਂਦਾ ਨਹੀਂ ਕਿਉਂ ਬਈ ਅੱਗੂ?
ਹੈਂ?
ਮੀਂਹ ਪੈਂਦਾ ਨਹੀਂ ਮੈਂ ਕਿਹਾ।
ਪਵਾ ਕੇ ਛੱਡਾਂਗੇ।
ਲੰਮੀ ਵਾਲੇ ਥੱਲੇ
ਆਹੋ।
ਆਇਆ ਟੇਕ ਚੱਲੀਏ ਯਾਰ, ਚਾਰ ਜਣੇ ਲੈ ਆਉਣੇ ਆ।
ਅੱਗੋਂ ਫੜ ਕੇ ਅੱਗੋਂ ਫੜ ਕੇ ਦੋ ਜਣੇ।
ਜੀ ਤਾਰ ਦੇ ਦਿਓ, ਤਾਰ ਪਈ ਹੋਈ ਤੇ ਉਹੀ
ਲੋ ਵੀ ਲੱਗ ਗਈ ਮੋਟਰ ਮੱਛੀ। ਕਿਉਂ ਵੀ ਗੋਸ਼ੇ, ਹੁਣ ਖੁੱਲਾ ਪਾਣੀ ਪਊਗਾ। ਇਹ ਨੌਜਵਾਨ ਜੀ ਤਾਰ ਲਾ ਰਿਹਾ।
ਪਲਾਸ ਦੇਖ ਲਈ।
ਮੇਰਾ ਹੀ ਹੈ।
ਮੋਟਰ ਲਿਆਂਦੀ ਸੀ ਬਈ ਤੇ ਮੋਟਰ ਵਾਸਤੇ ਹੁਣ ਆਪਾਂ ਜਿਹੜੀ ਤਾਰ ਆ ਉਹ ਲੈਣ ਗਏ ਆ ਤੇ ਆਪਾਂ ਲੈ ਕੇ ਚੱਲੇ ਆ ਘੋੜੀ। ਫੁੱਲੋ ਮਿੱਠੀ ਦੇ ਨੌਜਵਾਨ ਪਾਣੀ ਦੇ ਰਿਹਾ ਸਿਵਿਆਂ 'ਚ ਬੂਟਿਆਂ ਨੂੰ। ਮੀਂਹ ਪੈਂਦਾ ਨਹੀਂ ਕਿਉਂ ਬਈ ਅੱਗੂ?
ਹੈਂ?
ਮੀਂਹ ਪੈਂਦਾ ਨਹੀਂ ਮੈਂ ਕਿਹਾ।
ਪਵਾ ਕੇ ਛੱਡਾਂਗੇ।
ਪਵਾ ਕੇ ਛੱਡਾਂਗੇ ਪਿੰਡ ਫੁੱਲੂ ਮਿੱਠੀ ਦੇ ਨੌਜਵਾਨ ਕਹਿੰਦੇ। ਕਸੀ ਇਹ ਹੈਗੇ ਆ ਤੇ ਆ ਭਰ ਕੇ ਲਏ ਆ ਡਰਮ।
ਦਾ ਚਾਬੀ।
ਆ ਗੋਸ਼ਪ੍ਰੀਤ ਜੀ, ਹੋਰ ਸੈੱਟ ਆ ਬਾਈ?
ਚਲੋ ਠੀਕ ਆ, ਵਧੀਆ ਬਈ।
ਆ ਸਾਡੇ ਭਰਾ ਹੋਰ ਦਈ ਜਾਂਦੇ ਆ ਥੋੜਾ ਮੋਟਾ ਦੇ ਦਿੱਤਾ ਪਾਣੀ। ਚੱਕੋ ਫਿਰ ਕਸੀਏ ਕੁਸੀਏ ਖਾਲੀਆਂ ਬਣਾਈਏ।
ਆਏ ਓਏ ਕਾਜੀ,
ਗਰਮੀ ਵੀ ਬਈ ਪੂਰੀ ਅੱਤ ਦੀ ਆ। ਕਿਉਂ ਉਹ ਸਿਖਰਾਂ ਤੇ ਆ ਸੂਰਜ ਤੇ ਸਮਾਂ ਹੋ ਗਿਆ ਦੋ ਛਿਆਲੀ ਦਾ। ਕੀ ਕਹਿਣਾ ਚਾਹੋਗੇ ਅੱਗੂ ਜੀ?
ਆਪਾਂ ਜਿੰਨੇ ਫਿਰਦੇ ਆਂ ਦੇਖ, ਸਾਰੇ ਛੜੇ ਛਾਂਟ ਆ, ਕੋਈ ਨਹੀਂ ਵਿਆਹ ਨਾ। ਆਪਣੇ ਸਿਵਿਆਂ ਦੀ ਫਿਕਰ ਸਾਰੇ ਤੋਂ ਵੱਧ ਆਪਾਂ ਨੂੰ ਹੈ।
ਸਹੀ ਗੱਲ ਆ।
ਭੈਣ ਚੋ ਜਿਹਦੇ ਨਾਲ ਕੋਈ ਪਿੱਛੇ ਰੋਣ ਵਾਲੀ ਹੈ ਨਾ ਜਵਾਕ।
ਨਾ ਜਵਾਕ ਰੋਣ ਵਾਲੇ ਸਾਨੂੰ, ਨਾ ਸਾਨੂੰ ਕਿਸੇ ਬਹੂ ਨੇ ਰੋਣਾ, ਪਰ ਸਿਵਿਆਂ ਦਾ ਫਿਕਰ ਸਾਨੂੰ ਹੈ।
ਨਹੀਂ, ਜਵਾਕਾਂ ਵਾਲਿਆਂ ਨੂੰ ਸਹੀ ਗੱਲ ਆ, ਕੋਈ ਫਿਕਰ ਹੀ ਨਹੀਂ।
ਮਟੀਆਂ ਸਾਡੀਆਂ ਬਣਨੀਆਂ ਗਾ, ਕਿਉਂਕਿ ਇਹਦੇ ਛੜਿਆਂ ਦੀਆਂ ਮਟੀਆਂ ਬਹੁਤ ਬਣਦੀਆਂ। ਸਾਰੇ ਛੜੇ ਸਿਵਿਆਂ ਦੀ ਫਿਕਰ ਕਰਦੇ ਆ ਤਾਂ ਹੀ।
ਸਹੀ ਗੱਲ ਆ। ਬਾਕੀ ਬਈ ਕੁਦਰਤ ਨਾਲ ਪਿਆਰ ਹੀ ਬਹੁਤ ਆ ਆਪਣਾ। ਕਿਉਂ ਬਈ?
ਹੋਰ ਬਾਕੀ ਬਾਈ ਚੌੜ ਦੀ ਗੱਲ, ਚੌੜ ਨਾ ਤੁਹਾਡੇ ਭਾਵੇਂ ਆਸੇ ਪਾਸੇ ਕੋਈ ਇੱਕ ਦਰਖਤ ਵੀ ਆ, ਉਹਨੂੰ ਪਾਣੀ ਜ਼ਰੂਰ ਪਾਓ।
ਹਾਂ, ਜ਼ਰੂਰ ਪਾਓ ਬਈ।
ਹੈਂ, ਜੇ ਦਰਖਤ ਮੱਚ ਗਿਆ ਤਾਂ ਉਹ ਘੱਟੋ ਘੱਟ ਜੇ ਸਾਲ ਦਾ ਹੋ ਕੇ ਛੇ ਮਹੀਨਿਆਂ ਦਾ ਹੋ ਕੇ ਦਰਖਤ ਮੱਚੀ ਜਾਂਦਾ ਤਾਂ ਉਹ ਤੁਹਾਡੀ ਅਣਗਹਿਲੀ ਆ।
ਜਿੱਥੇ ਖਾਲੀ ਥਾਂ ਦਿਸੇ ਉੱਥੇ ਸੁੱਖੇ ਦੇ ਵੀ ਖਿਲਾਰ ਦੋ।
ਸਹੀ ਗੱਲ ਆ ਬਈ। ਦਰਖਤ ਜ਼ਰੂਰੀ ਆ।
ਇਹ ਬਾਈ ਦਰਖਤ ਤਾਂ ਜ਼ਰੂਰੀ ਆ, ਆਕਸੀਜਨ ਤਾਂ ਦਿੰਦੇ ਹੀ ਆ।
ਦਰਖਤ ਬਚਾਉਣ ਵਾਲੇ ਵੀ ਜ਼ਰੂਰੀ ਆ ਯਾਰ। ਜੇ ਸਿਵਾ ਨੂੰ ਨੀ ਨਾ ਕੁਛ ਮਿਲਿਆ, ਦਰਖਤ ਕੀ ਬਚਣਗੇ?
ਫੇਰ ਹੀ ਦਰਖਤ ਬਚਣਗੇ, ਜੇ ਸੁੱਕਾ ਬਚੂਗਾ ਤਾਂ। ਠੰਡੀ ਚੀਜ਼ ਹੋਣੀ ਚਾਹੀਦੀ ਆ।
ਚੌੜ ਕਰੀ ਜਾਂਦੇ ਬਾਈ ਹੋਰੇ ਤੇ ਬਾਈ ਲੱਗੇ ਹੋਏ ਆ। ਤੇ ਬਾਕੀ ਬਾਈ ਸਾਡੇ ਪ੍ਰਧਾਨ ਜੀ ਮੋਟਰ ਲੈਣ ਗਏ ਹੋਏ ਆ।
ਮੈਂ ਕਿਹੜੇ ਫੋਨ ਕਰੀ ਜਾਂਦਾ ਤੁਹਾਡੇ ਚੋਂ ਹੀ ਆ ਕਿਸੇ ਫੋਨ ਫਾਨ ਦੇਖੇ।
ਨਾ।
ਮੋਟਰ ਪੁੱਛਦਾ ਉਹ ਕਿਹੜੀ ਕੰਪਨੀ ਦੀ ਲੈਣੀ ਆ।
ਗੋਲਡੀ ਕੋ ਨਾਈਕੀ ਦੀ ਲਿਆ, ਗੋਲਡੀ ਕੋ ਨਾਈਕੀ ਦੀ ਲਿਆ।
ਅੰਡਰ ਆਰ ਦੀ ਸੜਕ ਦਾ ਲੱਗਿਆ ਪਿਆ, ਅੰਡਰ ਆਰ ਦੀ ਸੜਕ।
ਲੋ ਬਾਈ, ਲਿਆਂਦੀ ਮੋਟਰ ਨਵੀਂ ਤੇ ਪੈਪ ਸਿਵਿਆਂ ਵਾਸਤੇ ਲਿਆਂਦੀ ਹੈ। ਫਿਰ ਮੱਛੀ ਮੋਟਰ ਚੱਕ ਦਾ ਕੰਮ
ਨਵੀਂ ਚੱਕ ਲਈ ਵੀਰੇ ਅੱਜ, ਇੱਥੋਂ ਕੋਈ ਕੱਢ ਕੇ ਲੈ ਗਿਆ ਸੀਗਾ, ਪਹਿਲਾਂ ਵੀ ਨਵੀਂ ਪਾਈ ਸੀਗੀ।
ਠੀਕ ਹੈ। ਅੱਛਾ,
ਚਲੋ ਉਹਨੂੰ ਵੀ ਰੱਬ ਭਲੀ ਕਰੂਗਾ ਉਹਦੀ ਵੀ।
ਸਹੀ ਗੱਲ ਆ ਬਾਈ।
ਠੀਕ ਹੈ,
ਬੂਟਿਆਂ ਵਾਸਤੇ ਲਿਆਂਦੀ ਆ ਨਾ ਬਾਈ।
ਬਿਲਕੁਲ ਬਾਈ ਬਿਲਕੁਲ।
ਸਾਰੇ ਬੂਟੇ ਸੁੱਕੇ ਹੋਏ ਸੀ ਤੇ ਨੌਜਵਾਨਾਂ ਨੇ ਇੱਕ ਕਦਮ ਚੱਕਿਆ ਵਾਤਾਵਰਨ ਲਈ, ਪਿੰਡ ਲਈ ਤੇ ਸਮਾਜ ਲਈ ਵੀ।
ਮਰਾੜ ਨਿਵਾਸ ਲਿਖਾ ਦੇ ਵੇ ਮਾਈਆ ਦੀਪਾਂ ਕੋਲੇ।
ਲੰਮੀ ਬਾਲੇ ਥੱਲੇ ਅੱਗੋਂ ਫੜ ਕੇ ਲੰਮੀ ਪਾ ਕੇ ਲਿਆ, ਅੱਗੋਂ ਫੜ ਕੇ ਦੋ ਜਣੇ।
ਆਇਆ ਟੇਕ ਚੱਲੀਏ ਯਾਰ, ਚਾਰ ਜਣੇ ਲੈ ਆਉਣੇ ਆ।
ਮੋਟਰ ਲਿਆਂਦੀ ਸੀ ਬਈ ਤੇ ਮੋਟਰ ਵਾਸਤੇ ਹੁਣ ਆਪਾਂ ਜਿਹੜੀ ਤਾਰ ਆ ਉਹ ਲੈਣ ਗਏ ਆ ਤੇ ਆਪਾਂ ਲੈ ਕੇ ਚੱਲੇ ਆ ਘੋੜੀ, ਕਿਉਂਕਿ ਬਾਈ ਉੱਤੇ ਉਹ ਤਾਰ ਲਾਓ ਜੋੜੂਗਾ ਮੋਟਰ ਦੀ। ਤੇ ਆ ਸਾਡਾ ਜੀ ਡੇਰਾ ਬਾਬਾ ਈਸ਼ਰ ਦਾਸ ਦਾ ਤੇ ਆ ਸਰੋਵਰ ਆ। ਕੰਮ ਕੁੰਮ ਕਰਕੇ ਸਾਰਾ ਮੋਟਰ ਮਾਟਰ ਲਾ ਕੇ ਉਦੋਂ ਬਾਅਦ ਦੇਖਾਂਗੇ, ਇਸ਼ਨਾਨ ਕਰਾਂਗੇ। ਤੇ ਫਿਲਹਾਲ ਘੋੜੀ ਲੈ ਕੇ ਜਾਂਦੇ ਆ ਇੱਥੋਂ। ਆ ਲੈ ਕੇ ਜਾਣੀ ਆ ਬਈ ਘੋੜੀ। ਇੱਥੋਂ ਜੋੜਨੀਆਂ ਆ ਤਾਰਾਂ।
ਕਿਹੜੀ ਪੈਪ
ਇਹ ਨੌਜਵਾਨ ਜੀ ਤਾਰ ਲਾ ਰਿਹਾ,
ਪਲਾਸ ਦੇਖ ਲਈ,
ਮੇਰਾ ਹੀ ਹੈ।
ਇਹ ਵੀ ਸੇਵਾ ਬਾਈ ਦੀ ਬੂਟਿਆਂ ਪ੍ਰਤੀ, ਵਾਤਾਵਰਨ ਪ੍ਰਤੀ।
ਪਿੱਛੋਂ ਦੇਖ ਲੈ, ਨੰਗਾ ਤਾਂ ਨਹੀਂ।
ਆਹ ਸਾਰੇ ਨੌਜਵਾਨ ਸੇਵਾ ਹੀ ਕਰਦੇ ਆ ਜੀ।
ਬਈ ਯਾਰ ਉਹਦਾ ਰੋਜ਼ ਦਾ ਕੰਮ ਆ, ਉਹ ਡਰੂਗਾ ਫਿਰ ਬਸ ਯਾਰ।
ਜੀ ਤਾਰ ਦੇ ਦਿਓ, ਤਾਰ ਪਈ ਹੋਈ ਤੇ ਉਹੀ।
ਲੋ ਵੀ ਲੱਗ ਗਈ ਮੋਟਰ ਮੱਛੀ। ਕਿਉਂ ਵੀ ਗੋਸ਼ੇ, ਹੁਣ ਖੁੱਲਾ ਪਾਣੀ ਪਊਗਾ ਬੂਟਿਆਂ ਨੂੰ।
ਵਾਹ ਗਾਈਸ, ਗਾਈਸ ਵੀਰੇ, ਇਹ ਮੂਹਰੋਂ ਵੱਢਣ ਵਾਲੀ ਹੈ ਗਾਈਸ ਵੀਰੇ, ਇਹ ਤਾਂ ਪਾਣੀ ਦਾ ਪ੍ਰੈਸ਼ਰ ਉਹ ਕਰ ਰਹੀ ਹੈ। ਆ ਸਾਡੇ ਬਹਾਦਰ ਸਿੰਘ ਜੀ ਫੁੱਲੋ ਮਿੱਠੀ, ਇਹਨਾਂ ਵੱਲੋਂ ਕੀਤੀ ਗਈ ਹੈ।
ਬਹਾਦਰ ਵੱਲੋਂ ਪਿੰਡ ਫੁੱਲੋ ਮਿੱਠੀ।
ਠੀਕ ਹੈ ਬਈ। ਹਾਂ, ਨੌਜਵਾਨ ਜਿਹੜੇ ਸੇਵਾ ਵਾਲੇ ਆ, ਤੇ ਵੱਡੀ ਸੇਵਾ ਇਹਨਾਂ ਦੀ ਹੈ ਜੀ ਸਾਡੇ।
ਇੱਕ ਨੌਜਵਾਨ ਘੁੱਟੀ ਬੈਠਾ ਪੈਪ।
ਨਾ ਬੈਠਾ, ਇਹ ਤਾਂ ਜਦੋਂ ਇਹਨੂੰ ਤਾਂਬਾ ਚੜ ਜਾਏ ਉਦੋਂ ਹੀ ਗੁਜਗਾ ਖਾਊਗਾ ਜੀ।
ਇਹਦਾ ਵੀ ਬਹੁਤ ਯੋਗਦਾਨ ਆ, ਪੈ ਬੜੀ ਬੈਠਾ। ਨੂੰ ਸੇਵਾ ਆਈ ਆ ਪੀਜ਼ਿਆਂ ਦੀ,
ਹਾਂਜੀ ਬਾਈ।
ਉਹ ਖੜੇ ਮਗਰ ਮਿਰਚਾਂ ਹੀ ਪਾ ਦੋ।
ਜਿਹੜੇ ਬੰਦੇ ਆ ਨਹੀਂ ਸਕਦੇ ਉਹ ਵੀ ਸੇਵਾ ਭੇਜ ਰਹੇ ਆ ਨਾ ਬਾਈ।
ਖੜ ਜਾ, ਮਿਰਚਾਂ
ਕਾਹਨੂੰ ਕਦੇ ਖਾਧਾ ਸਾਰਿਆਂ ਨੂੰ ਆ ਜਾਣੇ ਬਹੁਤ ਬੰਦੇ
ਇਹ ਬੜੀ ਮਾਣ ਵਾਲੀ ਗੱਲ ਆ।
ਖੋਲ ਲੋ, ਖੋਲ ਲੋ ਯਾਰ, ਦੋ ਦੋ ਸਲੈਸਾਂ ਆਉਣਗੀਆਂ ਹੁਣ।
ਉਹਨੇ ਦੇਖ ਕੇ ਤਾਂ ਹੀ ਦਿੱਤੇ ਆ, ਏਡੀ ਕੀ ਗੱਲ ਆ, ਉਹ ਵੀ ਹੱਲਿਆ ਪਿਆ ਜਸਨਾ ਓਏ।
ਆਹ ਮੁੰਡੇ ਬਾਈ ਪਕੌੜੇ ਲੈ ਕੇ ਆਏ ਆਗੇ, ਜਸਨ ਵਰਗੇ, ਤੇ ਆਹ
ਹਾਂ,
ਦਿਖਾ ਦੇ ਪਕੌੜੇ ਕਿਹੜੇ
ਬਾਹਲੀਆਂ ਯਾਰ
ਮੁੰਡਾ ਸਰਪੰਚ ਵਾਲਾ,
ਰਾਹ ਦਿਖਾ ਦੇ।
ਮਿਰਚਾਂ ਹੀ ਆ।
ਇਹ ਪਕੌੜੇ ਲੈ ਕੇ ਆਏ ਆ।
ਇਹ ਸਾਗਰ ਵੱਲੋਂ ਬਈ ਸੇਵਾ, ਅੰਕਲ ਕੈਫੇ।
ਚਟਨੀ ਓਏ ਲੈ ਲੋ ਲੈ ਲੋ, ਵਾਧੂ ਪਿਆ ਯਾਰ।
ਉਹ ਜੀ ਮੋਟਰ ਲੱਗ ਚੁੱਕੀ ਆ ਤੇ ਘੋੜੀ ਕਰਤੀ ਆ ਵਾਪਸ ਡੇਰੇ, ਤੇ ਹੁਣ ਨਹਾਉਨੇ ਆ ਜੀ ਤੇ ਕਰਦੇ ਆ ਬਲੌਗ ਦੀ ਸਮਾਪਤੀ। ਤੇ ਬੂਟਿਆਂ ਨੂੰ ਪਾਣੀ ਪੂਣੀ ਦੇਤਾ ਸੀ ਤੇ ਬਾਈ ਹੋਰੇ ਹੈਗੇ ਆ ਉੱਥੇ, ਤੇ ਹੁਣ ਚੱਲੇ ਆ ਨਹਾਉਣ। ਤੇ ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਬਈ ਸਾਰੇ।
ਸਹੀ ਭਰਦੇ, ਮੈਂ ਆਪਦਾ ਲੋਨ ਚੱਲਦਾ ਬਾਈ ਯਾਰ, ਸਹੀ ਭਰੇ।
ਲਈ ਆਂਦੀ ਆ ਸਾਡੇ ਇਲੈਕਟ੍ਰੀਸ਼ੀਅਨ, ਇਹਨਾਂ ਦਾ ਵੀ ਬਹੁਤ ਯੋਗਦਾਨ ਆ, ਇਹਨਾਂ ਨੇ ਕੀਤੀ ਹੈ ਜੀ ਮੋਟਰ ਫਿਟਿੰਗ। ਨੌਜਵਾਨ ਹਲੇ ਵੀ ਡਟੇ ਹੋਏ ਆ, ਕਹਿੰਦੇ ਸਾਰੇ ਬੂਟਿਆਂ ਨੂੰ ਪਾਣੀ ਪਾ ਕੇ ਜਾਣਾ। ਤੇ ਟਾਈਮ ਕਿੰਨਾ ਹੋ ਗਿਆ ਬਈ?
ਟਾਈਮ ਸਾਢੇ ਸੱਤ ਹੋ ਗਏ ਹੋਣਗੇ।
ਜਮਾ ਤਾੜੀਆਂ ਲਾ ਦੋ ਬਾਈ ਦੇ ਨਾਂ ਤੇ।
ਸਾਰਿਆਂ ਦੇ ਨਾਂ ਤੇ ਤਾੜੀਆਂ ਬਣਦੀਆਂ ਬਾਈ।
ਸਾਢੇ ਸੱਤ ਹੋ ਗਏ ਬਾਈ।
ਤੜਕੇ ਦੇ ਆਏ ਆ ਹਨਾ।
ਜੀ, ਸੁਬਾਹ ਦੇ ਲੱਗੇ ਆ, ਜਮਾਂ ਨਿਹਾ ਧੋਏ ਖੜੇ ਆ ਦੇਖੋ।
ਅਸੀਂ ਮੋਟਰ ਤੋਂ ਲੱਗਿਆ, ਉਸ ਤੋਂ ਪਹਿਲਾਂ ਅਸੀਂ ਪਾਈਆਂ ਟੈਂਕੀਆਂ।
ਹੂੰ, ਅੱਜ ਫਿਰ ਸਾਰੇ ਬੂਟਿਆਂ ਨੂੰ ਪਾਣੀ ਪਾ ਕੇ ਜਾਣਾ ਹੈ, ਗਾਰ ਕੱਢ ਦੇਣੀ ਹੈ।
ਅੱਜ ਮੁੰਡੇ ਕਹਿੰਦੇ ਵੀ ਸਾਰੇ ਬੂਟਿਆਂ ਨੂੰ ਭਰ ਕੇ ਜਾਣਾ,
ਇੱਥੇ ਰਾਤ ਲੱਗੂ ਕਹਿੰਦੇ, ਰਾਤ ਲੱਗੂਗੀ।
ਇਹਨੂੰ ਪਾਈ।
ਅੱਛਾ, ਹਾਂ, ਰਾਤ ਵੀ ਲੱਗ ਸਕਦੀ ਹੈ।
ਰਾਤ ਵੀ ਲਾ ਸਕਦੇ ਚੁੱਕ ਦੇ
ਹੈਂ,
ਮੋਟਰ ਦੀ ਰਾਖੀ 'ਚ ਵੜਨਾ ਪੈ ਸਕਦਾ ਸਾਨੂੰ।
ਪਹਿਲਾ ਰਿਕਾਰਡ ਹੋਊਗਾ, ਪਹਿਲਾ ਰਿਕਾਰਡ ਹੋਊਗਾ ਪੰਜਾਬ ਦੇ ਜਿਹੜਾ ਸਿਵਿਆਂ 'ਚ ਰਾਤ ਰਹੂਗਾ ਪਾਣੀ ਲਾਉ।
ਓਏ ਸੁੱਕਾ ਓਏ, ਹਰਾ ਸੁੱਕੇ ਨੂੰ ਕਿ ਪਾਈ ਜਾਂਦਾ?
ਸਹੀ ਗੱਲ ਆ,
ਕੀ ਪਤਾ ਹਰਾ ਹੋ ਜੇ ਮਾਮਾ, ਇਹ ਹਰਾ ਵੀ ਹੋ ਸਕਦਾ ਵੀਰੇ,
ਸਹੀ ਗੱਲ ਆ ਬਈ। ਬਹੁਤ ਮਿਹਨਤ ਕੀਤੀ ਆ ਮੁੰਡਿਆਂ ਨੇ।
ਕੀ ਪਤਾ ਕੋਈ ਗੱਲ ਹੀ ਬਣ ਜੇ।
ਤੇ ਉਹ ਬਾਈ ਹੋਰੇ ਲੱਗੇ ਹੋਏ ਆ ਉਧਰ ਅੱਗੂ ਐਂਡ ਗੋਸ਼ਾ, ਤੇ ਪਾਣੀ ਦੇ ਕੇ ਜਾਣਗੇ ਅੱਜ ਬੂਟਿਆਂ ਨੂੰ ਸਾਰਿਆਂ ਨੂੰ।
ਆਹ ਚੀਜ਼ ਆ ਸਭ ਤੋਂ ਵੱਡੀ, ਸਭ ਤੋਂ ਤਗੜੀ ਚੀਜ਼ ਆ ਹੈ।
ਇਹਦਾ ਵਿਚਾਰਾ ਮਰਿਆ ਹੀ ਪਿਆ ਯਾਰ, ਇਹਨੂੰ ਤਾਂ ਵਾਹਵਾ ਪਾ।